ਤਹਿਸੀਲਦਾਰ ਮੌਕਾ ਵੇਖ ਕੇ ਗਿਆ, ਉਹਨੇ ਮੁੜ ਕੇ ਕਸਰ ਨਹੀਂ ਕੀਤਾ।
ਦੋ ਟਰਾਲੀਆਂ ਤੋਂ ਤੀਜੀ ਨਹੀਂ ਆਈ ਟਰਾਲੀ।
ਤਹਿਸੀਲਦਾਰ ਆਇਆ, ਐਸਡੀਐਮ ਆਇਆ, ਮੈਂ ਉਹਨਾਂ ਨੂੰ ਦੋ ਨੂੰ ਵੀ ਆਖਿਆ।
ਉਹੋ ਜਿਹੇ ਅਫਸਰ ਹੋਏ ਆ, ਨਹੀਂ ਤਾਂ
ਦੋ ਟਰਾਲੀਆਂ ਜ਼ਰੂਰ ਆਈਆਂ ਸਰਕਾਰ ਦੀਆਂ।
ਇੱਥੇ ਦੋ ਵਾਰੀ ਟਰੈਕਟਰ ਪਲਟੇ ਆ, ਇੱਕ ਤੇ
ਇੱਕ ਦਾ ਲੱਕ ਟੁੱਟਾ ਵਿਚਾਰੇ ਮੁੰਡੇ ਸਾਡੇ।
10 ਸਾਲ ਹੋ ਗਏ।
10 ਸਾਲ ਪਏ ਮੰਜੇ ਤੇ।
ਤੇ ਇੱਕ ਉਦਾਂ ਬਚਿਆ ਮਸਾਂ ਲੱਕ ਦੇ ਟੁੱਟਣ ਤੋਂ।
ਇਹ ਆ ਤੇ ਯਾਰ ਬਹੁਤ ਜਿੰਨੀ ਮਿੱਟੀ ਸਗੋਂ ਉਧਰ ਨੂੰ ਜਾਂਦੀ ਹੈ ਨਾ, ਇੱਕ ਤਾਂ ਇਹ ਕੋਸ਼ਿਸ਼ ਕਰੀਏ।
ਦੋ ਟਰੈਕਟਰ ਪਲਟੇ।
ਹੈਲੋ।
ਹਾਂ।
ਇੱਧਰ ਘਲਾਓ ਮਿੱਟੀ।
ਇੱਕ ਰਾਹ ਮਾੜਾ ਬਣਾਈ, ਫਿਰ ਟਰਾਲੀਆਂ ਇੱਧਰ ਲਾ ਲਈਆਂ ਮਿੱਟੀ।
ਐਸਡੀਐਮ ਸਾਹਿਬ। ਹਾਂਜੀ, ਕਰਨਜੀਤ ਸਿੰਘ ਆਲੀ ਬੇਨਤੀ ਕਰ ਰਿਹਾ ਜੀ ਸੁਲਤਾਨਪੁਰ ਤੋਂ। ਇਦਾਂ ਭੈਣ ਜੀ ਗੱਲ ਆ ਵੀ ਆਪਣੇ ਨਾ ਅੱਲੂਵਾਲ ਤੋਂ ਲੈ ਕੇ ਜਿਹੜਾ ਬੰਨ੍ਹ ਧੁੱਸੀ ਆ ਟੋਟਾ ਜਿਹੜਾ ਆਪਣੇ ਆ ਭਾਗੋ ਬੁੱਢੇ ਤੱਕ, ਰਾਤ ਉੱਥੇ ਦੋ ਟਰਾਲੀਆਂ ਪਲਟੀਆਂ, ਮਤਲਬ ਉਹਦੀ ਸਾਈਡ ਦੇ ਉੱਤੇ ਬਿਲਕੁਲ ਹੀ। ਅਸੀਂ ਹੁਣ ਮੌਕੇ ਤੇ ਖੜੇ ਆ ਤੇ ਸਾਰੇ ਆਪਣੇ ਭਾਗੋ ਬੁੱਢੇ ਦੀ ਸੰਗਤ ਤੇ ਜਿੰਨੇ ਵੀ ਇੱਧਰ ਅੱਲੂਵਾਲ ਪਰੇ ਸਾਰੀ ਸੰਗਤ ਖੜੀ ਆ, ਕਿਉਂਕਿ ਪਿਛੇ 2 ਸਾਲ ਪਹਿਲੋਂ ਵੀ ਇੱਥੇ ਨਾ ਬੱਚਾ ਅਜੇ ਉਹ ਦੋ ਤਿੰਨ ਜਣੇ ਬੈੱਡ ਤੇ ਪਏ ਆ ਜਿਹੜੇ ਪਲਟ ਕੇ ਤੇ ਸੱਟਾਂ ਲੱਗੀਆਂ ਸੀਗੀਆਂ। ਤੇ ਮੈਂ ਹੁਣ ਕਿਰਪਾ ਇਹ ਕਰੋ ਜੀ ਤੁਸੀਂ, ਜਿਹੜਾ ਇਹ 5-7 ਕਿਲੋਮੀਟਰ ਦਾ ਨਾ ਮਤਲਬ ਇਹ ਹੈਗਾ, ਇਹ ਧੁੱਸੀ ਬੰਨ੍ਹ ਆ, ਇਹ 2-3 ਕਿਲੋਮੀਟਰ ਦਾ ਤਕਰੀਬਨ ਅੱਲੂਵਾਲ ਤੋਂ ਲੈ ਕੇ ਭਾਗੋ ਬੁੱਢੇ ਤੱਕ। ਇਹੋ ਬੇਨਤੀ ਆ ਸਾਰੀ ਸੰਗਤ ਦੀ, ਤੇ ਮੈਂ ਵੀ ਤੁਹਾਨੂੰ ਬੇਨਤੀ ਕਰਦਾ ਜੀ ਹੱਥ ਜੋੜ ਕੇ, ਇਸ ਬੰਨ੍ਹ ਦੇ ਸਾਈਡ ਦੇ ਉੱਤੇ ਆਪਾਂ ਮਿੱਟੀ ਜਿਹੜੀ ਪਾਉਣੀ ਸ਼ੁਰੂ ਕਰੀਏ, ਇਹਨੂੰ ਬੰਨ੍ਹ ਨੂੰ ਮਜ਼ਬੂਤ ਕਰੀਏ। ਸਭ ਤੋਂ ਮਾੜਾ ਧੁੱਸੀ ਬੰਨ੍ਹ ਇਹ ਆ ਜੀ 3 ਕਿਲੋਮੀਟਰ ਦਾ ਪੂਰੇ ਹਲਕਾ ਸੁਲਤਾਨਪੁਰ ਲੋਧੀ ਦੇ ਵਿੱਚ। ਇੱਧਰ ਕਿਸੇ ਦੀ ਨਿਗਾਹ ਹੀ ਨਹੀਂ ਗਈ। ਹਾਂ, ਉਹਨਾਂ ਨੂੰ ਭੇਜੋ, ਇਹਨੂੰ ਚੈੱਕ ਕਰਕੇ ਤੇ ਇਹਦੇ ਤੇ ਆਪਾਂ ਨਾ ਜਲਦੀ ਹੋਣੀ, ਮਤਲਬ ਜਿਹੜੀ ਮਿੱਟੀ ਇਹਦੀ ਸਾਈਡ ਤੋਂ। ਹਾਂ, ਓਕੇ।
ਇੱਥੇ ਪਿਛਲੀ ਵਾਰੀ ਮੇਰਾ ਟਰੈਕਟਰ ਇੱਥੇ ਡਿੱਗਾ ਪਿਛਲੀ ਵਾਰੀ। ਇੱਥੇ।
ਬੋਲਦੇ, ਤੂੰ ਵੀ ਬੋਲਦੇ।
ਹਾਂ, ਇਸ ਜਗ੍ਹਾ ਤੇ ਪਿਛਲੀ ਵਾਰੀ ਐਤਕੀ ਆ 6 ਮਹੀਨੇ ਹੋਏ ਮੈਂ ਪਲਟੀ ਆ, ਉਹ ਥੱਲੇ ਡਿੱਗਾ ਮੇਰਾ ਟਰੈਕਟਰ ਤੇ ਮੇਰੀ ਜਾਨ ਮਸਾਂ ਬਚੀ, ਮੈਂ ਜਲੰਧਰ ਪਿਮਸ ਹਸਪੀਟਲ 10 ਦਿਨ ਦਾ ਐਡਮਿਟ ਰਿਹਾ।
ਅੱਛਾ।
ਮੇਰੇ ਸਾਰਾ ਸਾਈਡ ਇਫੈਕਟ ਹੋ ਗਿਆ ਸੀ। ਇੱਥੋਂ ਖੱਡੇ ਜ਼ਿਆਦੇ ਆ, ਇਹ ਖੱਡੇ 'ਚ ਵੱਜਾ ਟਰੈਕਟਰ।
ਆ ਵੀ ਮੇਰੇ ਹਿਸਾਬ ਚ ਕੋਲੋਂ ਹੀ ਤੁਸੀਂ ਬੋਰੇ ਪਾ
ਆਹ ਹੁਣ ਰੱਖੇ ਆ ਜੀ। ਆਹ ਹੁਣ ਲਾਉਣੇ ਪਏ ਆ ਬਰਸਾਤ ਦਾ ਕਰਕੇ। ਇੱਥੇ ਇਸ ਜਗ੍ਹਾ ਤੇ ਡਿੱਗਾ ਸੀ, ਇਹ ਖੱਡੇ ਦੇ ਵਿੱਚ ਵੱਜਾ, ਚੱਲ ਸਿੱਧਾ ਥੱਲੇ ਮੁੱਦਾ।
ਇਸ ਜਗ੍ਹਾ ਤੇ ਅੱਗੇ ਟਰੈਕਟਰ ਡਿੱਗਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਵੀਰ ਕਰਨਜੀਤ ਸਿੰਘ ਆਲੀ। ਅੱਜ ਅਸੀਂ ਸਾਡੇ ਹਲਕਾ ਸੁਲਤਾਨਪੁਰ ਲੋਧੀ ਦਾ ਤਕਰੀਬਨ 3 ਕਿਲੋਮੀਟਰ ਦਾ ਜਿਹੜਾ ਧੁੱਸੀ ਬੰਨ੍ਹ ਆ, ਅੱਲੂਵਾਲ ਤੋਂ ਲੈ ਕੇ ਭਾਗੋ ਬੁੱਢੇ ਤੱਕ, ਇਹ ਜਿਹੜਾ ਬੰਨ੍ਹ ਪੂਰੇ ਹਲਕੇ ਦੇ ਵਿੱਚੋਂ ਸਭ ਤੋਂ ਕਮਜ਼ੋਰ ਆ, ਮੇਰੇ ਹਿਸਾਬ ਚ ਆਰਜੀ ਬੰਨ੍ਹ ਜਿਹੜੇ ਲੋਕਾਂ ਨੇ ਕੋਲੋਂ ਲਾਏ ਆ, ਉਹਦੇ ਤੋਂ ਵੀ ਇਹ ਕਮਜ਼ੋਰ ਆ ਬੰਨ੍ਹ। ਪਰ ਪ੍ਰਸ਼ਾਸਨ ਦਾ ਕਿਸੇ ਦਾ ਇਹਦੇ ਵੱਲ ਧਿਆਨ ਨਹੀਂਗਾ। ਹੁਣ ਮੈਂ ਇੱਥੇ ਆ ਕੇ ਸੰਗਤ ਕੋਲੇ, ਅਸੀਂ ਇੱਕ ਦਿਨ ਅੱਗੇ ਵੀ ਇਹਨਾਂ ਨੂੰ ਕਿਹਾ, ਪਰ ਹੁਣ ਸੰਗਤ ਸਵੇਰ ਦਾ ਸਾਰੇ ਫੋਨ ਕਰੀ ਜਾਂਦੇ ਸੀਗੇ। ਹੁਣ ਆ ਕੇ ਮੌਕੇ ਤੇ ਅਸੀਂ ਖੜੇ ਆ, ਦੇਖਿਆ ਤੇ ਆਪਣੇ ਐਸਡੀਐਮ ਸੁਲਤਾਨਪੁਰ ਲੋਧੀ ਜੀ ਨਾਲ ਗੱਲ ਵੀ ਕੀਤੀ ਆ। ਉਹਨਾਂ ਨੇ ਇਹ ਕਿਹਾ ਵੀ ਅਸੀਂ ਇੱਥੇ ਭੇਜਦੇ ਆ, ਤੇ ਚਲੋ ਸਾਨੂੰ ਵਿਸ਼ਵਾਸ ਆ ਵੀ ਘੱਲਣ ਇੱਥੇ। ਪਰ ਇੱਕ ਨਲਾਇਕੀ ਇਹਨਾਂ ਦੀ ਸਭ ਤੋਂ ਕਿ 2-3 ਸਾਲ ਪਹਿਲੋਂ ਵੀ ਸਾਡੇ ਇੱਥੋਂ ਦੇ ਭਾਗੋ ਬੁੱਢੇ ਦੇ ਕਿਸਾਨ ਸੀਗੇ, ਉਹਨਾਂ ਦਾ ਇਸੇ ਕਾਰਨ ਜਿਹੜਾ ਬੰਨ੍ਹ ਆ, ਸਾਈਡ ਤੇ ਮਿੱਟੀ ਨਹੀਂ ਹੈਗੀ, ਤੇ ਉਹ ਟਰੈਕਟਰ ਪਲਟਣ ਨਾਲ ਉਹ ਅੱਜ ਵੀ ਮੇਰੇ ਹਿਸਾਬ ਚੋਂ ਬੈੱਡ ਤੇ ਵਿਚਾਰੇ ਪਏ ਆ।
ਹਾਂ, ਤੇ ਇਹ ਤੁਹਾਨੂੰ ਆਪ ਵੀ ਇਹ ਸੰਗਤ ਦੱਸੂਗੀ। ਅਸੀਂ ਬੇਨਤੀ ਕਰਦੇ ਆਂ, ਨਹੀਂ ਤਾਂ ਫਿਰ ਅਸੀਂ ਸਾਰੇ ਜਣੇ, ਜੇਕਰ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਕੋਈ ਹੱਲ ਨਹੀਂ ਹੁੰਦਾ, ਫਿਰ ਅਸੀਂ ਜਿੰਨੇ ਜੋਗੇ ਹੈਗੇ ਸਾਰੇ ਤਿਲ ਫੁੱਲ ਕਰਕੇ ਆਪਦੇ ਕੋਲੋਂ ਅਸੀਂ, ਉਹਨੇ ਕਿਹਾ ਆਪੇ ਆਪਣਾ ਕਾਜ ਸਵਾਰੀਏ, ਉਹ ਗੱਲ ਆ ਵੀ ਅਸੀਂ ਕਰਾਂਗੇ। 3 ਕਿਲੋਮੀਟਰ ਦਾ ਬੰਨ੍ਹ ਨਹੀਂ ਇਹਨਾਂ ਤੋਂ ਸਹੀ ਤਰੀਕੇ ਨਾਲ ਕੀਤਾ ਗਿਆ। ਅੱਜ ਤੋਂ 4-5 ਦਿਨ ਪਹਿਲੋਂ ਵੀ ਮੈਂ ਇਹਨਾਂ ਨਾਲ ਗੱਲ ਕੀਤੀ, ਪਰ ਨਹੀਂ, ਹੁਣ ਰਾਤ ਇੱਥੇ ਘਟਨਾ ਵਾਪਰੀ ਆ। ਇਹ ਦੇਖੋ, ਇੱਥੇ ਟਰਾਲੀਆਂ ਪਲਟੀਆਂ ਦੋ ਆ ਪਿੱਛੇ, ਸਿਰਫ ਕੀ ਆ ਵੀ ਸਾਈਡ ਤੋਂ ਬੰਨ੍ਹ ਬਹਿ ਗਿਆ। ਇਹ ਸਾਰਾ ਆਪਣੇ, ਇਹ ਬੱਬੂ ਦਿਖਾ ਪਰਲੇ ਬੰਨਿਓਂ ਵੀ। ਠੀਕ ਆ, ਹਾਂ। ਤੇ ਮੈਂ ਤਾਂ ਕਹਿੰਦਾ ਵੀ ਐਡੀ ਸ਼ਰਮਨਾਕ ਗੱਲ ਆ ਵੀ ਇੱਥੋਂ ਸਰਕਾਰ ਬਿਲਕੁਲ ਸੁੱਤੀ ਆ।
ਲੰਘਦੇ ਵੀ ਇੱਥੋਂ, ਲੰਘਦੇ ਵੀ ਰਹੇ ਆ।
ਲੰਘਦੇ ਵੀ ਇੱਥੋਂ ਆ। ਤੇ ਹੁਣ ਇੱਥੋਂ ਤੱਕ ਇਹ ਆ ਕਿ ਪ੍ਰਸ਼ਾਸਨ ਨੂੰ ਤੁਸੀਂ ਜੇ ਨਹੀਂ ਇਹ ਬੰਨ੍ਹ ਚੱਲਣ ਲਾਇਕ ਹੈਗਾ ਤੇ ਕਮ ਸੇ ਕਮ ਇੱਥੇ ਸੰਗਤ ਦੀ ਆਵਾਜਾਈ ਬੰਦ ਕਰ ਦਿਓ। ਜੇ ਤੁਸੀਂ ਮਿੱਟੀ ਨਹੀਂ ਪਾ ਸਕਦੇ, ਇਹਨੂੰ ਮਜ਼ਬੂਤ ਨਹੀਂ ਕਰ ਸਕਦੇ, ਕਿਸੇ ਦੀ ਜਾਨ ਤਾਂ ਨਾ ਜਾਵੇ। ਹੁਣ ਬੰਨ੍ਹ ਪਿੰਡ ਵਾਲਿਆਂ ਨੇ ਕੋਲੋਂ ਆਪਦੇ ਇੱਧਰਲੀ ਸਾਈਡ ਪਿੱਛੇ ਉਹ ਬੈਰੀਅਰ ਲਾ ਕੇ ਤੇ ਆਪ ਦੇ ਆਪ ਹੀ ਮਤਲਬ ਰੋਕਿਆ ਹੋਇਆ ਵੀ ਕਿਸੇ ਦੀ ਕੋਈ ਜਾਨੀ ਨੁਕਸਾਨ ਨਾ ਹੋ ਜੇ। ਬਾਕੀ ਇੱਥੋਂ ਦੇ ਸਰਪੰਚ ਆ, ਇਹ ਵੀ ਕਰਦੇ ਆ ਗੱਲ ਇਹਨਾਂ ਨਾਲ।
ਹਾਂਜੀ, ਜਿਵੇਂ ਨਾ ਮਜਬੂਰੀ ਇਹ ਹੈ ਕਿ ਅੱਜ ਤੋਂ ਮਹੀਨਾ ਹੋ ਗਿਆ ਪੂਰਾ ਸਾਨੂੰ ਜੇਈ ਸਾਹਿਬ ਦੇ ਸੰਪਰਕ ਵਿੱਚ ਲਿਆਂਦੇ, ਸੰਦੀਪ ਸਿੰਘ ਨਾਮ ਉਹਨਾਂ ਦਾ, ਕਿ ਇਹ ਬੰਨ੍ਹ ਦੀ ਸਾਡੇ ਹਾਲਤ ਬਹੁਤ ਖਸਤਾ ਵਾ, ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਦੱਸੋ ਕੀ ਮਜਬੂਰੀ ਆ?
ਆਉਂਦੇ ਆ ਬਸ, ਉਹ ਕਹਿੰਦੇ ਅਸੀਂ ਮੁਲਾਜ਼ਮ ਭੇਜ ਦਿੰਦੇ ਆ। ਉਸ ਤੋਂ ਬਾਅਦ ਸਿਰਫ ਉਹਨਾਂ ਦੋ ਟਰਾਲੀਆਂ ਮਿੱਟੀ ਦੀਆਂ ਭੇਜੀਆਂ ਵਾ, ਤੇ ਉਹ ਵੀ ਮੈਨੂੰ ਕਹਿੰਦੇ ਕੋਈ ਗੱਲ ਨਹੀਂ ਯਾਰ, ਇੰਨਾ ਹੀ ਕੁਛ ਆਉਣਾ ਵਾ, ਤੁਸੀਂ ਆਪਣੇ ਆਪ ਸਾਰੋ ਜਿੱਦਾਂ ਵੀ ਸਰਦਾ। ਤੇ ਕੁਛ ਨਹੀਂ ਭੇਜਿਆ ਉਹਨਾਂ ਨੇ, ਕੋਈ ਨਹੀਂ ਕੋਈ ਸੁਣਵਾਈ ਕਰਦਾ ਪਿਆ। ਫੋਨ ਕਰ ਦਈਦਾ, ਬਸ ਕਹਿੰਦੇ ਆ ਗਏ, ਆ ਗਏ, ਬਸ ਇਸ ਤੋਂ ਬਾਅਦ ਕੁਛ ਨਹੀਂ।
ਦੱਸੋ ਕੀ ਆ ਵੀ ਇਹਨਾਂ ਨੂੰ ਕਹਿ ਰਿਹਾ ਵੀ ਆਪਣੇ ਆਪ ਕਰ ਲਓ ਤੁਸੀਂ ਦੋ ਟਰਾਲੀਆਂ ਭੇਜ ਕੇ। ਇਹ ਕੀ ਆ ਦੱਸੋ, ਇਹਨਾਂ ਦੀ ਕੋਈ ਪ੍ਰਸ਼ਾਸਨ ਆ ਇਹ ਜਾਂ ਸਰਕਾਰ ਆ ਵੀ ਉਹ ਤੁਹਾਨੂੰ ਫੋਨ ਕਰ ਰਹੇ ਆ ਵੀ ਆ ਕੇ ਸਾਡਾ ਤੁਸੀਂ ਕੋਈ ਧਿਆਨ ਕਰੋ। ਇੱਥੇ ਤਾਂ ਕੁਦਰਤ ਨੇ ਚਲੋ ਹੁਣ ਪਾਣੀ ਥੱਲੇ ਚਲੇ ਗਿਆ, ਇਹ ਬੰਨ੍ਹ ਦਾ ਬਚਾਅ ਹੋ ਗਿਆ। ਜੇ ਪਾਣੀ ਆ ਜੇ, ਮੈਨੂੰ ਲੱਗਦਾ ਵੀ ਇਹ ਸਾਰਾ ਸੁਲਤਾਨਪੁਰ ਡੁੱਬ ਸਕਦਾ ਇਹ ਬੰਨ੍ਹ ਦਾ ਕਰਕੇ। ਕਿੱਡੀ ਸ਼ਰਮਨਾਕ ਗੱਲ ਆ, ਮਤਲਬ ਇਹ ਕਹਿਣ
ਅਸੀਂ ਬਹੁਤ ਜ਼ੋਰ ਲਾਇਆ ਬੰਦਿਆਂ, ਪਿੰਡ ਵਾਲਿਆਂ ਨੇ ਰਾਖੀ ਕੀਤੀ ਬੰਨ੍ਹ ਦੀ। ਰਾਤ ਟਰਾਲੀ ਪਲਟ ਗਈ, ਬੰਦਿਆਂ ਦੀ ਜਾਨ ਮਸਾਂ ਬਚਾਈ, ਬੰਦੇ ਸਾਰੇ ਇਕੱਠੇ ਹੋ ਕੇ ਟਰਾਲੀ ਕੱਢ ਕੇ ਗਏ। 15-16 ਗੱਡੀਆਂ ਪਿੱਛੇ ਬੈਕ ਮੋੜੀਆਂ ਅਸੀਂ। ਇੱਥੇ ਕੋਈ ਬੰਦਾ ਨਹੀਂ ਆਉਂਦਾ, ਨਾ ਕੋਈ ਮਿੱਟੀ ਦਿੰਦਾ ਤੇ ਨਾ ਕੋਈ ਇੱਥੇ ਆਉਂਦਾ ਹੀ। ਅੱਜ ਅਸੀਂ ਬੇਨਤੀ ਕਰਦੇ ਹਾਂ ਕਿ ਇੱਥੇ ਮਿੱਟੀ ਪਵੇ ਇਸ ਬੰਨ੍ਹ ਦੇ ਉੱਤੇ ਜ਼ਰੂਰੀ।
ਬਾਕੀ ਨਾ ਮੈਂ ਚਲੋ ਆਪਣੇ ਪੰਜਾਬੀਆਂ ਨੂੰ, ਆਪਣੇ ਸੇਵਾਦਾਰ ਵੀਰ ਆ, ਬੜੀ ਦੂਰ ਤੋਂ ਜਿਹੜੀ ਮਿੱਟੀ ਆ ਇੱਥੇ ਉਹ ਸੇਵਾ ਕਰ ਰਹੇ ਆ। ਇੱਥੇ ਡੰਪ ਵੀ ਮਿੱਟੀ ਹੋਈ ਹੋਈ ਆ ਆਪਣੇ ਕਬੀਰਪੁਰ, ਠੀਕ ਆ, ਉੱਥੋਂ ਵੀ ਆ ਸਕਦੀ। ਬਾਕੀ ਮੈਂ ਜਿੰਨੇ ਵੀ ਸਾਡੇ ਸੰਗਤ ਜਿਹੜੀ ਮਿੱਟੀ ਲੈ ਕੇ ਆਉਂਦੀ ਆ, ਕਿਰਪਾ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੇ ਤਾਂ ਚਲੋ ਜੋ ਕਰਨਾ ਕਰਨਾ, ਆਪਾਂ ਇਹਨਾਂ ਭਰਾਵਾਂ ਦੀ ਬਾਂਹ ਫੜੀਏ ਤੇ ਇੱਥੇ ਮਿੱਟੀ ਦੀਆਂ ਟਰਾਲੀਆਂ ਜਿਹੜੀਆਂ ਤੁਸੀਂ ਉੱਥੇ ਲਿਆਉਂਦੇ ਹੋ, ਮਿੱਟੀ ਠੀਕ ਆ, ਤੁਹਾਡਾ ਧੰਨਵਾਦ ਆ, ਪਰ ਇੱਥੇ ਭਾਗੋ ਬੁੱਢੇ ਵਾਲਾ ਜਿਹੜਾ ਧੁੱਸੀ ਬੰਨ੍ਹ 3 ਕਿਲੋਮੀਟਰ ਦਾ, 2 ਕਿਲੋਮੀਟਰ ਦਾ ਨਾ, ਇੱਥੇ ਆਪਾਂ ਮਿੱਟੀ ਲਿਆਉਣ ਦੀ ਜਿਹੜੀ ਆ ਕੋਸ਼ਿਸ਼ ਕਰੀਏ।